ਸਾਡਾ ਪਹਿਲਾਂ ਤਾਂ ਜੀ ਜਿਹੜਾ ਕਾਂਗਰਸ ਪਾਰਟੀ ਔਰ ਆਪਣੇ ਸਿਰ ਤੇ ਜਿਹੜੀ ਹੈ ਇਲੈਕਸ਼ਨ ਜਿਹੜੀ ਲੜ ਰਹੀ ਹੈ ਜਿਹੜਾ ਭਾਈਚਾਰਕ ਤੌਰ ਤੇ ਕਿਸੇ ਨੇ ਕਿਸੇ ਨਾਲ ਕੋਈ ਕਿਸੇ ਨੂੰ ਕੋਈ ਸੀਟ ਛੱਡੀ ਹੋਊਗੀ, ਕਿਸੇ ਨੇ ਕੁਝ ਕੀਤਾ ਹੋਊਗਾ, ਉਹਦੇ ਬਾਰੇ ਮੈਂ ਤੁਹਾਨੂੰ ਕੁਝ ਨਹੀਂ ਦੱਸ ਸਕਦਾ, ਕਿਉਂਕਿ ਉਹ ਜਦੋਂ ਇੱਕ ਵਾਰੀ ਕਾਗਜ਼ ਬਣ ਜਾਣਗੇ ਅਸੀਂ ਜ਼ੋਨਾਂ 'ਚ ਜਾਵਾਂਗੇ।
ਜੀ, ਜੀ ਠੀਕ
ਕਿਉਂਕਿ ਇਹ ਜਿਹੜੀ ਭਾਈਚਾਰਕ ਇਲੈਕਸ਼ਨ ਹੈ, ਇਹਦੇ ਵਿੱਚ ਜੋ ਸਾਡੇ ਭਾਈਚਾਰੇ ਨੇ, ਜੋ ਬਲਾਕ ਪ੍ਰਧਾਨਾਂ ਨੇ, ਸਾਡੇ ਚੇਅਰਮੈਨ ਸਾਹਿਬ ਨੇ, ਜੋ ਸਾਡੇ ਅਹੁਦੇਦਾਰਾਂ ਨੇ ਕੀਤਾ ਹੋਊਗਾ, ਅਸੀਂ ਉੱਤੇ ਫੁੱਲ ਚੜਾਵਾਂਗੇ।
ਠੀਕ ਹੈ। ਡਾਕਟਰ ਦਾਹੀਆ ਜੀ, ਅੱਜ ਕਾਗਜ਼ ਦਾਖਲ ਹੋ ਗਏ ਨੇ ਨਕੋਦਰ ਹਲਕੇ ਦੇ ਵਿੱਚ। ਤੁਸੀਂ ਬਹੁਜਨ ਸਮਾਜ ਪਾਰਟੀ ਨਾਲ ਜਿਵੇਂ ਚੋਣ ਸਮਝੌਤਾ ਕੀਤਾ ਹੈ, ਕੀ ਜਿਹੜੇ ਕਾਗਜ਼ ਦਾਖਲ ਕੀਤੇ ਆ, ਕੋਈ ਤੁਹਾਨੂੰ ਸੱਤਾ ਧਿਰ ਵੱਲੋਂ ਕੋਈ ਮੁਸ਼ਕਲ ਤਾਂ ਨਹੀਂ ਆਈ?
ਸਾਡਾ ਪਹਿਲਾਂ ਤਾਂ ਜੀ ਜਿਹੜਾ ਕਾਂਗਰਸ ਪਾਰਟੀ ਔਰ ਆਪਣੇ ਸਿਰ ਤੇ ਜਿਹੜੀ ਹੈ ਇਲੈਕਸ਼ਨ ਜਿਹੜੀ ਲੜ ਰਹੀ ਹੈ ਜਿਹੜਾ ਭਾਈਚਾਰਕ ਤੌਰ ਤੇ ਕਿਸੇ ਨੇ ਕਿਸੇ ਨਾਲ ਕੋਈ ਕਿਸੇ ਨੂੰ ਕੋਈ ਸੀਟ ਛੱਡੀ ਹੋਊਗੀ, ਕਿਸੇ ਨੇ ਕੁਝ ਕੀਤਾ ਹੋਊਗਾ, ਉਹਦੇ ਬਾਰੇ ਮੈਂ ਤੁਹਾਨੂੰ ਕੁਝ ਨਹੀਂ ਦੱਸ ਸਕਦਾ, ਕਿਉਂਕਿ ਉਹ ਜਦੋਂ ਇੱਕ ਵਾਰੀ ਕਾਗਜ਼ ਬਣ ਜਾਣਗੇ ਅਸੀਂ ਜ਼ੋਨਾਂ 'ਚ ਜਾਵਾਂਗੇ।
ਜੀ, ਜੀ ਠੀਕ
ਕਿਉਂਕਿ ਇਹ ਜਿਹੜੀ ਭਾਈਚਾਰਕ ਇਲੈਕਸ਼ਨ ਹੈ, ਇਹਦੇ ਵਿੱਚ ਜੋ ਸਾਡੇ ਭਾਈਚਾਰੇ ਨੇ, ਜੋ ਬਲਾਕ ਪ੍ਰਧਾਨਾਂ ਨੇ, ਸਾਡੇ ਚੇਅਰਮੈਨ ਸਾਹਿਬ ਨੇ, ਜੋ ਸਾਡੇ ਅਹੁਦੇਦਾਰਾਂ ਨੇ ਕੀਤਾ ਹੋਊਗਾ, ਅਸੀਂ ਉੱਤੇ ਫੁੱਲ ਚੜਾਵਾਂਗੇ।
ਠੀਕ ਹੈ।
ਔਰ ਦੂਸਰਾ, ਅੱਜ ਜਿਹੜੀ ਸਾਨੂੰ ਇਹ ਗੱਲ ਨਜ਼ਰ ਆਈ ਹੈ ਕਿ ਸਰਕਾਰ ਦੀ ਮਨਸ਼ਾ ਕੁਝ ਹੋਰ ਸੀ।
ਜੀ।
ਉਹਨਾਂ ਨੂੰ ਉਹਨਾਂ ਨੇ ਜਿੱਦਾਂ ਕਿ ਇੱਕ ਚਾਰ ਨੰਬਰ ਫਾਰਮ ਜਿਹੜਾ ਸੀ ਉਹ ਹਰੇ ਰੰਗ ਦਾ ਕਰਤਾ, ਉਹ ਛੋਟਾ ਛੋਟਾ ਕਿਤੇ ਲਿਖਿਆ ਹੋਇਆ ਸੀ ਨੋਟੀਫਿਕੇਸ਼ਨ 'ਚ ਔਰ ਕਿਤੇ ਥੱਲੇ ਤੱਕ ਪਰਕੂਲੇਟ ਨਹੀਂ ਹੋਇਆ ਸੀ ਮੈਸੇਜ।
ਠੀਕ ਹੈ।
ਪਹਿਲੇ ਦੋ ਤਿੰਨ ਦਿਨ ਉਸ ਕਰਕੇ ਤੰਗੀ ਆਈ, ਪਰ ਜਿਹੜੀ ਪ੍ਰਸ਼ਾਸਨ ਹੈ ਉਹਨੇ ਬਹੁਤ ਸੁਚੱਜੇ ਢੰਗ ਦੇ ਨਾਲ ਹਰ ਬੰਦੇ ਦਾ ਸਾਥ ਦਿੱਤਾ, ਹਰ ਬੰਦੇ ਨੂੰ ਉਹਨਾਂ ਨੇ ਅਕਮੋਡੇਟ ਕੀਤਾ ਔਰ ਚੰਗੀ ਤਰ੍ਹਾਂ ਉਹਨਾਂ ਨੇ ਪੜਤਾਲ ਕਰਕੇ ਕਾਗਜ਼ ਲਏ ਆ, ਕਿਉਂਕਿ ਪਿਛਲੀਆਂ ਕੁਝ ਇਲੈਕਸ਼ਨਾਂ ਦੇ ਵਿੱਚ ਬਹੁਤ ਸਾਰੇ ਕਾਗਜ਼ ਰੱਦ ਹੋਏ ਸੀ, ਸਾਡੇ ਪੰਚ ਸਰਪੰਚ ਬੜੇ ਪਰੇਸ਼ਾਨ ਹੋਏ ਸੀ। ਐਤਕੀ ਮੈਨੂੰ ਪ੍ਰਸ਼ਾਸਨ ਦੀ ਲੱਗਦਾ ਹੈ ਕਿ ਪ੍ਰਸ਼ਾਸਨ ਕਿਰਪਾ ਬਣਾ ਕੇ ਰੱਖੂਗਾ ਔਰ ਜੋ ਵੀ ਕੰਮ ਹੋ ਰਿਹਾ ਹਜੇ ਤੱਕ ਪਾਰਦਰਸ਼ਤਾ ਨਾਲ ਹੋ ਰਿਹਾ। ਜੇ ਇਦਾਂ ਹੀ ਇਹ ਚੌਦਾਂ ਤਰੀਕ ਤੱਕ ਪਾਰਦਰਸ਼ਤਾ ਨਾਲ ਹੁੰਦਾ ਰਿਹਾ ਤਾਂ ਸਾਡੀ ਪਾਰਟੀ ਬਹੁਤ ਮਜ਼ਬੂਤੀ ਦੇ ਨਾਲ ਇੱਥੋਂ ਜਿੱਤ ਕੇ ਨਿਕਲੇਗੀ।
ਇਹ ਤੁਹਾਡੇ ਉਮੀਦਵਾਰ ਜਿੰਨੇ ਤੁਸੀਂ ਖੜੇ ਕੀਤੇ, ਸਾਰੇ ਪੇਪਰ ਦਾਖਲ ਹੋ ਗਏ ਸਾਰਿਆਂ ਦੇ?
ਸਾਡੇ ਜਿੰਨੇ ਅਸੀਂ ਖੜੇ ਕੀਤੇ ਸੀਗੇ, ਜੋ ਜੋ ਮੈਨੂੰ ਮੇਰੇ ਸਾਥੀਆਂ ਨੇ ਜਿਹਦੇ ਜਿਹਦੇ ਲਈ ਟਿਕਟ ਮੰਗੀ ਸੀਗੀ, ਮੈਂ ਉਹਨਾਂ ਨੂੰ ਪਾਰਟੀ ਦੀ ਹਾਈ ਕਮਾਂਡ ਤੋਂ ਟਿਕਟ ਲਿਆ ਕੇ ਇਹਨਾਂ ਨੂੰ ਦੇ ਦਿੱਤੀ ਸੀਗੀ। ਔਰ ਮੈਨੂੰ ਹੁਣ ਮੈਂ ਸਾਰਿਆਂ ਨਾਲ ਗੱਲਬਾਤ ਕਰੂੰਗਾ, ਪਰ ਜੋ ਮੇਰੀ ਟੈਲੀਫੋਨਿਕ ਇਨਫੋਰਮੇਸ਼ਨ ਹੈ ਉਹਦੇ ਨਾਲ ਮੇਰੇ ਸਾਰੇ ਬੰਦੇ ਜੋ ਜੋ ਸਾਡੇ ਪ੍ਰਧਾਨ ਬਲਾਕ ਪ੍ਰਧਾਨ ਸਾਹਿਬ ਨੇ ਇੱਧਰੋਂ ਔਰ ਬਲਾਕ ਪ੍ਰਧਾਨ ਸਾਹਿਬ ਨੇ ਉੱਧਰੋਂ, ਜਿਹੜੇ ਜਿਹੜੇ ਬੰਦਿਆਂ ਦੇ ਉੱਤੇ, ਕਿਉਂਕਿ ਕਾਂਗਰਸੀ ਵਰਕਰਾਂ ਦੇ ਉੱਤੇ ਜੋ ਉਹਨਾਂ ਨੇ ਮਿਹਨਤ ਕੀਤੀ ਸੀ, ਜਿਨ੍ਹਾਂ ਦੀ ਜਿਹੜੇ ਚਾਹਵਾਨ ਸੀ, ਉਹ ਸਾਰੇ ਜਿਹੜੇ ਜਿਹੜੇ ਆ ਉਹ ਕਾਗਜ਼ ਦਾਖਲ ਕਰ ਗਏ।
ਵੋਟ ਲੋਕਾਂ ਕੋਲ ਤੁਸੀਂ ਮੰਗਣ ਜਾਣਾ ਆ, ਕਿਹੜੇ ਆਧਾਰ ਤੇ ਲੋਕਾਂ ਤੋਂ ਵੋਟ ਮੰਗੋ?
ਅਸੀਂ ਤਿੰਨ ਮੁੱਦਿਆਂ ਤੇ ਵੋਟ ਮੰਗ ਰਹੇ ਹਾਂ। ਇੱਕ ਅਮਨ, ਕਿਉਂਕਿ ਜਿਹੜੀ ਇਹ ਆਮ ਆਦਮੀ ਪਾਰਟੀ ਆਈ ਹੈ ਇਹਨੇ ਸਾਡੇ ਹਲਕੇ ਦਾ ਅਮਨ ਭੰਗ ਕਰਤਾ। ਪਹਿਲਾ ਵਾਰਦਾਤ ਟਿੰਮੀ ਚਾਵਲਾ, ਸੰਦੀਪ ਨੰਗਲ ਅੰਬੀਆਂ ਸਾਡੇ ਨਕੋਦਰ 'ਚ ਹੋਈ।
ਜੀ।
ਅਸੀਂ ਅਮਨ ਤੇ ਗੱਲ ਕਰ ਰਹੇ ਹਾਂ। ਅਸੀਂ ਦੂਜੀ ਗੱਲ ਵਿਸ਼ਵਾਸ ਤੇ ਕਰ ਰਹੇ ਹਾਂ, ਕਿਉਂਕਿ ਜਿਹੜਾ ਵਿਸ਼ਵਾਸ ਹੈ, ਸਾਡੇ ਲੀਡਰਾਂ ਦਾ ਵਿਸ਼ਵਾਸ, ਇੰਨਾ ਝੂਠ ਬੋਲਿਆ ਗਿਆ, ਇੰਨੇ ਬੋਰਡ ਲਾਏ ਗਏ, ਇੰਨਾ ਕੁਝ ਬੋਲਿਆ ਗਿਆ, ਸੋ ਅਸੀਂ ਲੋਕਾਂ ਦੇ ਵਿੱਚ ਲੀਡਰਾਂ ਪ੍ਰਤੀ ਵਿਸ਼ਵਾਸ ਦੁਬਾਰਾ ਪੈਦਾ ਕਰਨ ਲਈ ਲੋਕਾਂ ਕੋਲ ਜਾਵਾਂਗੇ। ਔਰ ਤੀਜਾ ਜਿਹੜਾ ਸਾਡਾ ਮੁੱਦਾ ਹੈਗਾ ਉਹ ਵਿਕਾਸ ਦਾ ਮੁੱਦਾ ਹੈ ਕਿ ਅਸੀਂ ਜੋ ਪੈਸਾ ਕਾਂਗਰਸ ਸਰਕਾਰ ਲੈ ਕੇ ਆਈ ਸੀ ਉਹ ਵੀ ਕਈ ਪਿੰਡਾਂ ਤੋਂ ਵਾਪਸ ਲੈ ਲਿਆ, ਨਗਰ ਕੌਂਸਲਾਂ ਤੋਂ ਵਾਪਸ ਲੈ ਲਿਆ। ਅਸੀਂ ਉਹ ਜਿਹੜੀ ਇਹਨਾਂ ਦੀ ਵਿਨਾਸ਼ਕਾਰੀ ਨੀਤੀ ਹੈ, ਉਹਦੇ ਵਿਰੁੱਧ ਜਿਹੜੀ ਹੈ ਲੋਕਾਂ ਨੂੰ ਜਾਗਰੂਕ ਕਰਾਂਗੇ। ਬਾਕੀ ਲੋਕਾਂ ਦਾ ਆਪਣਾ ਜੋ ਹੈਗਾ ਮਨ ਹੈ, ਜੋ ਉਹਨਾਂ ਨੂੰ ਚੰਗਾ ਲੱਗੂਗਾ ਉਹ ਕਰਨਗੇ, ਔਰ ਮੈਨੂੰ ਬੜੀ ਆਸ ਹੈ ਕਿ ਇਸ ਵਾਰੀ ਸਾਨੂੰ ਬਹੁਤ ਵੱਡਾ ਹੁੰਗਾਰਾ ਇੱਥੋਂ ਮਿਲੂਗਾ।
ਹਲਕਾ ਐਮਐਲਏ ਦਾ ਕੋਈ ਅ, ਅਜਿਹਾ ਕੋਈ ਕੰਮ ਜਿਹੜਾ ਲੋਕਾਂ ਦੇ ਵਿੱਚ ਲੈ ਕੇ ਜਾਓਗੇ ਜਿਹੜਾ ਤੁਹਾਨੂੰ ਮੰਨ ਲਓ ਲੋਕ ਵਿਰੋਧੀ ਲੱਗਾ?
ਮੈਂ ਤਾਂ ਸਰ ਤੁਹਾਨੂੰ ਦੱਸ ਰਿਹਾ, ਤਿੰਨ ਵੱਡੇ ਕੰਮ ਨੇ ਜਿਹੜੇ ਸਾਡੇ ਇੱਥੇ ਹੋਏ ਆ ਕਿ ਸਾਡੇ ਹੀ ਇੱਥੇ ਕਿਉਂ ਐਡੀਆਂ ਵੱਡੀਆਂ ਵੱਡੀਆਂ ਵਾਰਦਾਤਾਂ ਹੋਈਆਂ, ਕੋਈ ਵਿਕਾਸ ਦਾ ਕੰਮ ਨਹੀਂ ਹੋਇਆ, ਝੂਠੇ ਪਰਚੇ ਕਰਾਏ ਗਏ, ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਜਿਹੜੇ ਜਿਹੜੇ ਸਰਪੰਚਾਂ ਪੰਚਾਂ ਦੇ ਉਦੋਂ ਪੇਪਰ ਕੈਂਸਲ ਹੋਏ ਸੀ, ਉਹਨਾਂ ਦੇ ਘਰੇ ਜਾਵਾਂਗੇ, ਉਹਨਾਂ ਨੂੰ ਯਾਦ ਕਰਾਵਾਂਗੇ ਕਿ ਕਿੱਦਾਂ ਧੱਕੇਸ਼ਾਹੀਆਂ ਤੁਹਾਡੇ ਨਾਲ ਹੋਈਆਂ। ਸੋ ਇਹ ਸਾਡਾ ਫਰਜ਼ ਹਰ ਘਰ ਦਾ ਜਾ ਕੇ ਬੂਹਾ ਖੜਕਾਉਣਾ, ਕੁੰਡਾ ਖੜਕਾਉਣਾ ਔਰ ਉਹਨੂੰ ਜਾਗਰੂਕ ਕਰਨਾ ਹੈ। ਬਾਕੀ ਵੋਟਰ ਜਿਹੜਾ ਹੈ ਉਹਦੀ ਮਰਜ਼ੀ।
ਅ, ਕਰੀਬ ਇੱਕ ਸਾਲ ਜਿਹੜਾ ਸਮਾਂ ਰਹਿ ਗਿਆ, ਉਸ ਤੋਂ ਪਹਿਲਾਂ ਜਿਹੜੀ ਇਲੈਕਸ਼ਨ ਹੋ ਰਹੀ ਆ, ਇਹ ਕੀ ਲੱਗਦਾ ਤੁਹਾਨੂੰ ਇਹ ਸਤਾਈ ਦਾ ਸੈਮੀ ਫਾਈਨਲ ਕਿਹਾ ਜਾ ਸਕਦਾ ਹੈ?
ਜਿਹੜੀ ਇਹ ਇਲੈਕਸ਼ਨ ਹੈ, ਭਾਈਚਾਰਕ ਇਲੈਕਸ਼ਨ ਹੁੰਦੀ ਹੈ। ਸਾਡੇ ਪਿੰਡਾਂ ਦੇ ਸਰਪੰਚ ਪੰਚ ਜਿਹੜੇ ਮੁੱਦੇ ਬਣਾਉਂਦੇ ਆ, ਉਹਨਾਂ ਨੂੰ ਜ਼ਿਲ੍ਹੇ ਦੇ ਵਿੱਚ ਅਫਸਰ ਔਰ ਬਲਾਕ ਦੇ ਵਿੱਚ ਐਸਡੀਐਮ ਔਰ ਤਹਿਸੀਲਦਾਰ ਸਾਹਿਬ ਕੋਲ ਲੈ ਕੇ ਜਾਣਾ ਇਹਨਾਂ ਦਾ ਕੰਮ ਹੁੰਦਾ। ਸੋ ਇਹਨਾਂ ਇਲੈਕਸ਼ਨਾਂ ਦਾ ਜਿਹੜਾ ਹੈਗਾ ਉਹ, ਕਿਉਂਕਿ ਜਿਹੜੀਆਂ ਦੂਜੀਆਂ ਇਲੈਕਸ਼ਨਾਂ ਹੈ, ਉਹ ਇਲੈਕਸ਼ਨਾਂ ਜਿਹੜੀਆਂ ਉਹ ਨੇ ਜਿਨ੍ਹਾਂ ਨੇ ਲੋਕਾਂ ਦਾ ਮੁਸਤਕਬਲ, ਜਿਨ੍ਹਾਂ ਨੇ ਪੰਜਾਬ ਦਾ ਆਧਾਰ ਬਣਾਉਣਾ, ਉਹ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਇਹਨੂੰ ਵੋਟਾਂ ਪਾਉਣੀਆਂ, ਲੋਕਾਂ ਨੇ ਪਿਛਲੇ ਕਾਰਜਸ਼ੈਲੀ ਦੇਖ ਕੇ ਬਣਾਉਣੀ ਹੈ। ਇਹ ਜਿਹੜੀ ਇਲੈਕਸ਼ਨ ਹੈ, ਇੱਕ ਭਾਈਚਾਰੇ ਦੀ, ਇੱਕ ਆਪਣੇ ਪਿਆਰ ਦੀ, ਆਪਸੀ ਸਨੇਹ ਦੀ ਇਲੈਕਸ਼ਨ ਹੈ। ਇਹਨੂੰ ਅਸੀਂ ਇਸ ਅੱਖ ਦੇ ਨਾਲ ਨਹੀਂ ਦੇਖਦੇ।
ਅ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ?
ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਹਾਂ ਕਿ ਪਿਛਲੀ ਵਾਰੀ ਤੁਸੀਂ ਗੱਲਾਂ 'ਚ ਆ ਗਏ, ਤੁਹਾਨੂੰ ਕਿਸੇ ਨੂੰ ਹਜ਼ਾਰ ਰੁਪਏ ਦਾ ਲਾਲਚ, ਕਿਸੇ ਨੂੰ ਨੌਕਰੀਆਂ ਦਾ ਲਾਲਚ, ਕਿਸੇ ਨੂੰ ਜਿਹੜਾ ਇਹ ਲਾਲਚ ਦਿੱਤਾ ਗਿਆ ਸੀ ਵੀਆਈਪੀ ਕਲਚਰ ਨਹੀਂ ਹੋਏਗਾ, ਕਿਸੇ ਨੂੰ ਇਹ ਲਾਲਚ ਦਿੱਤਾ ਗਿਆ ਸੀਗਾ ਕਿ ਕੋਈ ਮਾਸਟਰ, ਕੋਈ ਟੀਚਰ, ਕੋਈ ਰੋਡਵੇਜ਼ ਦੇ EMPLOYEE ਜਿਹੜੇ ਆ ਉਹ ਕਦੀ ਵੀ ਹੜਤਾਲਾਂ ਨਹੀਂ ਕਰਿਆ ਕਰਨਗੇ। ਤੁਸੀਂ ਪਲੀਜ਼ ਜ਼ਰੂਰ ਜਾ ਕੇ ਦੇਖੋ ਕਿ ਇਹਨਾਂ ਦੇ ਵੇਲੇ ਕੀ ਹੋਇਆ। ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਗੇ ਆਪਣੇ ਨੁਮਾਇੰਦੇ ਚੁਣੋ।
ਧੰਨਵਾਦ।